ਬੜਾ ਕਰੋ ਫੋਨ ਬੰਦ।
ਚਲੋ ਬਾਅਦ ਚ ਮੰਗਾ। ਇੱਦਾਂ ਜੀ, ਕੱਲ੍ਹ ਸਾਨੂੰ ਨਾ ਦੇਰ ਰਾਤ, ਜਿਹਨੂੰ ਕਿ ਕਹਿੰਦੇ ਆ ਮੈਂ ਅਰਾਊਂਡ 8:30 9 ਵਜੇ ਇੱਕ ਸਾਡੇ SHO ਸਾਹਿਬ ਨੂੰ ਜਾਣਕਾਰੀ ਮਿਲੀ ਸੀ ਕਿ ਜਿਹੜਾ ਗੋਲੇਵਾਲ 'ਚ ਇੱਕ ਪਿੰਡ ਪੈਂਦਾ ਘੋਨੀ ਵਾਲਾ, ਉੱਥੇ ਦਾ ਨਾ ਇੱਕ ਬੰਦਾ ਹੈਗਾ ਜਸਪਾਲ ਸਿੰਘ, ਜਾਣੀ ਕਿ ਜਿਹੜਾ ਉੱਥੇ ਦਾ ਬਸ਼ਿੰਦਾ ਸੀ ਰਬਦੀਪ, ਉਹ ਵੈਸੇ ਤਾਂ ਦੁਕਾਨ ਕਰਦਾ ਆਪਣੇ ਘੋਨੀ ਵਾਲੇ ਉੱਥੇ ਗੋਲੇ ਵਾਲੇ, ਉਹਦੀ ਕੱਪੜਿਆਂ ਦੀ ਰੈਡੀਮੇਡ ਗਾਰਮੈਂਟਸ ਦੀ ਦੁਕਾਨ ਹੈ। ਸ਼ਾਮ ਨੂੰ ਜਦੋਂ ਘਰੇ ਆਏ, ਉਹਨਾਂ ਨੂੰ ਪਤਾ ਲੱਗਾ ਘਰ 'ਚ ਹਾਊਸ ਬ੍ਰੇਕ ਜਿਹਨੂੰ ਕਹਿੰਦੇ ਆ ਉਹ ਹੋਇਆ ਪਿਆ ਸੀ, ਸ਼ੀਸ਼ੇ ਤੋੜ ਕੇ ਕੋਈ ਅੰਦਰ ਵੜਿਆ ਸੀ। ਤਾਂ ਉਹਨਾਂ ਨੇ ਫਿਰ ਚੋਰੀ ਦੀ ਰਪਟ ਕਰਵਾਈ, ਜਿਸ 'ਚ ਕਾਫੀ ਉਹਨੇ ਭਾਰੀ ਮਾਤਰਾ 'ਚ ਪੈਸੇ 14 ਕੁ ਲੱਖ ਰੁਪਈਆ ਲਿਖਾਇਆ, ਨਾਲ ਕੁਝ ਤੋਲੇ ਸੋਨਾ, 3-4 ਤੋਲੇ ਸੋਨਾ ਲਿਖਵਾਇਆ ਸੀ। ਸਾਨੂੰ ਜਦੋਂ ਜਾਣਕਾਰੀ ਮਿਲੀ ਸਾਡੇ SHO ਸਾਹਿਬ ਨੂੰ, ਉਹ ਮੌਕੇ 'ਤੇ ਪਹੁੰਚੇ, ਫਿਰ DSP ਸਾਹਿਬ ਪਹੁੰਚੇ, CIA ਦੀ ਟੀਮ ਪਹੁੰਚੀ। ਤਾਂ ਅਸੀਂ ਜਾ ਕੇ ਮੌਕੇ 'ਤੇ ਹੀ ਤੁਰੰਤ ਤਫਤੀਸ਼ ਜਿਹਨੂੰ ਵੀ ਕਹਿੰਦੇ ਸ਼ੁਰੂ ਕਰਤੀ ਹੈ। ਅਸੀਂ ਉੱਥੇ ਇਹਦੇ 'ਚ ਖਾਸ ਗੱਲ ਇਹ ਹੈ ਕਿ ਸਾਡੇ ਕੋਲ ਇੱਕ ਸਪੈਸ਼ਲੀ ਟ੍ਰੇਨਡ ਅਲੱਗ-ਅਲੱਗ ਕਿਸਮ ਦੇ ਡੋਗ ਹੈਗੇ ਆ, ਜਿਹਦੇ 'ਚ ਇੱਕ ਸਨਿਫਰ ਡੋਗ ਹੈਗਾ ਜਿਹੜਾ ਪੈੜਾਂ ਫੜਦਾ, ਜਿਹਨੂੰ ਆਪਾਂ ਆਨੇ ਪੰਜਾਬੀ। ਉੱਥੇ ਚੋਰ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ ਅਤੇ ਉਹ ਸਨਿਫਰ ਡੋਗ ਨੇ ਪੈੜਾਂ ਤਕਰੀਬਨ ਉਹਦੀਆਂ ਜਦੋਂ ਚੋਰ ਦੀਆਂ ਫੜ ਲਈਆਂ ਤਾਂ ਤਕਰੀਬਨ ਉਹ 5 ਕਿਲੋਮੀਟਰ ਤੱਕ ਸਾਡਾ ਜਿਹੜਾ ਡੋਗ ਹੈਗਾ ਉਹਨੂੰ ਟਰੇਸ ਕਰਕੇ ਪੁਲਿਸ ਵਾਲੇ ਅਤੇ ਉਹ ਜਾਣੇ ਰਲ ਕੇ ਟਰੇਸ ਕਰਕੇ ਲੈ ਗਏ। ਉਹਨੇ ਰਸਤਾ ਸਾਨੂੰ ਜੋ ਦਿਖਾਇਆ ਉੱਤੇ ਹੀ ਚੱਲਦੇ ਚੱਲਦੇ ਅਤੇ ਵਿਦਇਨ 2 ਆਵਰਸ ਅਸੀਂ ਉਹ ਜਾਣੀ ਕਿ ਚੋਰ ਨੂੰ ਟਰੇਸ ਕਰ ਲਿਆ ਅਤੇ ਜਾਣੀ ਕਿ ਨਾਲੋਂ ਨਾਲ ਸਾਡਾ ਜਿਹੜਾ ਕਿ ਮਾਲ ਸੀ ਉਹ ਰਿਕਵਰ ਹੋ ਗਿਆ। 3-4 ਤੋਲੇ ਸੋਨਾ ਸੀ, 5 ਲੱਖ ਰੁਪਈਆ ਸੀ, ਉਹ ਸਾਰਾ ਹੀ ਰਿਕਵਰ ਕਰ ਲਿਆ, ਉਹ ਫਿਰ ਚੋਰ ਵੀ ਫੜ ਲਿਆ। ਖਾਸੀਅਤ ਇਹਦੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਸਪੈਸ਼ਲੀ ਟ੍ਰੇਨਡ ਹੈਗਾ, ਚਲੋ ਅਸੀਂ ਵੀ ਮੌਕੇ 'ਤੇ ਤੁਰੰਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਹਨੇ ਸਾਡੀ ਬੜੀ ਜਿਹੜੀ ਟਰੇਸਰ ਡੋਗ ਨੇ ਬੜੀ ਹੈਲਪ ਕੀਤੀ ਹੈ।
ਕਿੰਨੇ ਬੰਦਿਆਂ ਨੇ ਚੋਰੀ ਕੀਤੀ? ਇਕੱਲਾ ਹੀ ਸੀ?
ਇਕੱਲਾ ਸੀ ਜੀ, ਇਹ ਇਕੱਲਾ ਹੀ ਸੀ ਜੋ ਹੈਗਾ ਬੰਦਾ ਸੀ ਉਹ ਨੇੜੇ ਨੇੜੇ ਹੀ ਉੱਥੇ ਜਾਣੀ ਕਿ ਖੇਤਾਂ 'ਚ ਉਹਦਾ ਘਰ ਹੈਗਾ, ਉਹ ਇਕੱਲਾ ਹੀ ਬੰਦਾ ਸੀ।
ਟੋਟਲ ਅਮਾਉਂਟ ਕਿੰਨੀ ਦੱਸੀ ਗਈ ਹੈ?
ਉਹਨਾਂ ਨੇ ਕਿਹਾ, ਕਿਉਂਕਿ ਜਦੋਂ ਸ਼ੁਰੂ 'ਚ ਪ੍ਰੀਲਿਮਿਨਰੀ ਜਾਣਕਾਰੀ ਤੁਰੰਤ ਸਾਨੂੰ ਦਿੱਤੀ ਅਸੀਂ ਤਾਂ ਫਿਰ ਨਾਲੋਂ ਨਾਲ ਹੀ FIR ਦਰਜ ਕਰਤੀ ਨਾ ਜੀ। ਉਦੋਂ ਉਹਨਾਂ ਨੇ ਅਜੇ ਅਕਾਊਂਟ ਫੋਰ ਕੀਤਾ ਨਹੀਂ, ਉਦੋਂ ਤਾਂ ਉਹਨਾਂ ਨੇ 14 ਲੱਖ ਰੁਪਈਆ ਅਤੇ 4 ਕੁ ਤੋਲੇ, 4-5 ਤੋਲੇ ਸੋਨਾ ਲਿਖਾਇਆ ਸੀ, ਬਟ ਜਿਹੜਾ ਰਿਕਵਰ ਹੋਇਆ 5 ਲੱਖ ਰੁਪਈਆ ਅਤੇ 4 ਕੁ ਤੋਲੇ ਸੋਨਾ ਹੈ। ਫਿਰ ਉਹ ਟੈਲੀ ਕੀਤਾ ਉਹਨਾਂ ਨੇ ਜਿਹੜੇ ਆਪਣੇ ਕੰਪਲੇਨੈਂਟ ਹੈ FIR ਦੇ, ਅਤੇ ਉਹ ਜਿੰਨਾ ਸੀ, ਜਿੰਨਾ ਰਿਕਵਰ ਹੋਇਆ ਅਤੇ ਓਨਾ ਹੀ ਨਿਕਲਿਆ। ਉਹ ਕਹਿੰਦੇ ਪਹਿਲਾਂ ਸਾਨੂੰ ਆਈਡੀਆ ਨਹੀਂ ਸੀ ਕਿਉਂਕਿ ਉਹਨਾਂ ਦੇ ਘਰੇ ਕਈ ਵਾਰੀ ਪੈਸੇ ਵਪਾਰੀ ਹੈਗੇ ਜ਼ਿਆਦਾ ਹੁੰਦੇ ਆ, ਬਟ ਅਲਟੀਮੇਟਲੀ ਉਹ ਜੋ ਰਿਕਵਰ ਹੋਇਆ ਓਨਾ ਹੀ ਚੋਰੀ ਹੋਇਆ ਸੀ।
ਤੁਹਾਡੇ ਵੱਲੋਂ ਕਿੱਦਾਂ ਕਾਰਵਾਈ ਕੀਤੀ ਗਈ ਹੁਣ?
ਅਸੀਂ ਇੱਕ ਜਿੱਦਾਂ ਤੁਹਾਨੂੰ ਦੱਸਿਆ ਕਿ ਤੁਰੰਤ ਮੌਕੇ 'ਤੇ ਪਹੁੰਚੇ, FIR ਤਾਂ ਚਲੋ ਲਾਂਚ ਕਰਨੀ ਹੁੰਦੀ, ਪੁਲਿਸ ਦੀ ਡਿਊਟੀ ਹੁੰਦੀ ਹੈ। ਇਹ 'ਚ ਸਾਡਾ ਜਿਹੜਾ ਇੱਕ CIA team ਪਹੁੰਚੀ, ਆਪਣੇ DSP ਸਾਹਿਬ ਫਿਰ ਪਹੁੰਚੇ ਅਤੇ ਸਪੈਸ਼ਲਾਈਜ਼ਡ ਡੋਗ ਹੈਗਾ ਕਿਉਂਕਿ ਉੱਥੇ ਪੈੜਾਂ ਸੀ, ਫੋਰੈਂਸਿਕ ਟੀਮਾਂ ਵੀ ਅਸੀਂ ਬੁਲਾਈਆਂ, ਤਾਂ ਉਹ ਡੋਗ ਨੇ ਜਿਹੜੀਆਂ ਪੈੜਾਂ ਜਿਹੜੀਆਂ ਫੜ ਲਈਆਂ ਅਤੇ ਤਕਰੀਬਨ ਉਹ 5 ਕਿਲੋਮੀਟਰ ਪੁਲਿਸ ਦੀਆਂ ਟੀਮਾਂ ਅਤੇ ਡੋਗ ਉਹਦੇ ਡੋਗ ਦੇ ਪਿੱਛੇ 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 ਚੱਲਦੀਆਂ ਰਹੀਆਂ ਅਤੇ ਅਲਟੀਮੇਟਲੀ ਉਹ ਸਾਨੂੰ ਚੋਰ ਦੇ ਘਰੇ ਹੀ ਲੈ ਗਿਆ। ਵਿਦਇਨ 2 ਆਵਰਸ ਫਿਰ ਇਹ ਸਾਰਾ ਕੁਛ ਹੋ ਗਿਆ, ਚੋਰ ਟਰੇਸ ਹੋ ਗਿਆ। ਚਲੋ ਅੱਜ ਉਹਦੇ ਤੋਂ ਅਸੀਂ ਰਿਕਵਰੀ ਵੀ ਕਰਵਾ ਲਈ ਹੈਗੀ ਆ, ਤਾਂ ਬੰਦਾ ਅਰੈਸਟ ਵੀ ਕਰ ਲਿਆ।
ਸਰ, ਉਹਦੀ ਪ੍ਰੋਫਾਈਲ ਕੀ ਹੈ ਪਹਿਲਾਂ ਕੋਈ?
ਨਹੀਂ, ਉਹਦੇ ਤੋਂ ਪਹਿਲਾਂ ਕੋਈ ਕ੍ਰਿਮੀਨਲ ਕੇਸ ਨਹੀਂ ਜੀ, ਉਹ ਜਾਣੀ ਕਿ ਇੱਕ ਨੋਰਮਲ ਬਸ਼ਿੰਦਾ ਸੀ। ਅੱਜ ਹੁਣ ਪਹਿਲਾਂ ਹੀ ਹੁਣ ਫੜਿਆ ਹੈਗਾ, ਹੁਣ ਪੁੱਛਦੇ ਹਾਂ ਕਿਤੇ ਹੋਰ ਨਾ ਕਿਤੇ ਕਈ ਵਾਰੀ ਕੀਤੀਆਂ ਹੋਣ, ਬਟ ਉਹਦੇ 'ਤੇ ਹਾਲੇ ਤਾਈਂ ਕੋਈ ਕ੍ਰਿਮੀਨਲ ਉਹਦਾ ਪ੍ਰੋਫਾਈਲ ਨਿਕਲਿਆ ਨਹੀਂ। ਜਾਣੀ ਕਿ ਛੋਟਾ ਕਿਸਾਨ ਹੈਗਾ, 7-8 ਕਿੱਲੇ ਜ਼ਮੀਨ ਵਾਲਾ।
ਤੇ ਜਿਨ੍ਹਾਂ ਦੇ ਚੋਰੀ ਹੋਈ ਹੈ, ਉਹਨਾਂ ਦਾ ਪ੍ਰੋਫਾਈਲ ਕੀ ਹੈ?
ਉਹ ਜਾਣੀ ਕਿ ਮੀਆਂ ਬੀਬੀ ਹੈ ਜੀ, ਇੱਕ ਬੀਬੀ ਉਹਨਾਂ ਦੀ ਸਰਕਾਰੀ ਟੀਚਰ ਨੇ ਅਤੇ ਆਪ ਉਹਦੀ ਜਿਹਨੂੰ ਆਨੇ ਆਪਾਂ ਤੁਹਾਨੂੰ ਦੱਸਿਆ ਗੋਲੇਵਾਲ ਰੈਡੀਮੇਡ ਕੱਪੜੇ ਦੀ ਦੁਕਾਨ।
ਠੀਕ, thank you. ਕਾਰ ਵਾਲੀ ਵੀ ਕਰਨੀ ਹੈ?
ਹਾਂ, ਉਹ ਦੱਸ ਦਿੰਦਾ ਮੈਂ, ਡਿਟੇਲ ਲੈਂਦਾ ਬਸ।
ਦਾ
ਬੋਲੇ ਸਰ, ਰੋਡ ਦੇ ਉੱਪਰ ਘਰ ਤਾਂ ਨਹੀਂ ਕਿਤੇ ਇਹਨਾਂ ਦਾ?
ਇਹ ਜਿਹੜਾ ਇੱਕ ਘੋਨੀ ਵਾਲਾ ਸਾਧਾਂ ਵਾਲਾ ਰੋਡ ਹੈਗਾ ਨਾ, ਘੋਨੀ ਵਾਲੇ ਤੋਂ ਸਾਧਾਂ ਵਾਲਾ ਰੋਡ ਹੈ, ਉਹ ਰਕਬਾ ਸਾਧਾਂ ਵਾਲਾ ਦੇ ਪੈ ਜਾਂਦਾ, ਘਰ ਤੋਂ ਅੱਗੇ ਸਿਰਫ ਇੱਕ ਪੈਟਰੋਲ ਪੰਪ ਆਉਂਦਾ।
ਮਤਲਬ ਪਿੰਡ ਦਾ ਵੀ।
ਮੇਰਾ ਨਾਮ ਰਬਦੀਪ ਸਿੰਘ ਹੈ ਜੀ।
ਤੇ ਕੀ ਘਟਨਾ ਹੋਈ ਸੀ ਇਹ?
ਇੱਕ ਲੜਕੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਘਰ ਦੇ ਵਿੱਚ ਅਤੇ ਉਹ ਉਸ ਨੇ ਵਾਰਦਾਤ ਕੀਤੀ ਜੀ ਅਤੇ ਵਾਰਦਾਤ ਤੋਂ ਤੁਰੰਤ ਹੀ ਅਸੀਂ ਚੌਂਕੀ 'ਚ ਇਤਲਾਹ ਕੀਤੀ। ਫਰੀਦਕੋਟ ਪੁਲਿਸ ਦਾ ਮੈਂ ਬਹੁਤ ਧੰਨਵਾਦ ਕਰਦਾ ਜੀ। ਤੁਰੰਤ ਹੀ 20 ਤੋਂ 25 ਮਿੰਟਾਂ ਦੇ ਵਿੱਚ ਪੁਲਿਸ ਨੇ ਪਹੁੰਚ ਕੇ ਅਤੇ ਬੰਦਾ ਰਿਕਵਰੀ ਕੀਤਾ, ਸਮਾਨ ਰਿਕਵਰੀ ਕੀਤਾ। ਜਿੰਨਾ ਟੋਟਲ ਮੇਰਾ ਸਮਾਨ ਸੀਗਾ ਸਾਰਾ ਮੈਨੂੰ ਦਵਾ ਕੇ ਦਿੱਤਾ ਜੀ। ਸਮਾਨ ਮੇਰੇ ਕੋਲੇ ਪ੍ਰੈਜੈਂਟ ਆ ਗਿਆ ਜੀ ਅਤੇ ਮੈਂ ਪੰਜਾਬ ਪੁਲਿਸ ਦਾ, ਫਰੀਦਕੋਟ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਹ ਬੰਦਿਆਂ ਨੂੰ ਨੱਥ ਪਾਈ ਜਾਵੇ।
ਕੀ ਸਮਾਨ ਸੀ ਔਰ ਕਿੰਨਾ ਕੁ ਸੀ, ਕੀ ਸੀ?
ਕੁਛ ਕੈਸ਼ ਸੀਗਾ ਜੀ, ਕੁਛ ਗੋਲਡ ਸੀਗਾ ਅਤੇ ਟੋਟਲ ਸਮਾਨ ਦੀ ਰਿਕਵਰੀ ਹੋ ਗਈ ਹੈ ਜੀ।
ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੇਰਾ ਇੱਕ ਸ਼ੋਅਰੂਮ ਹੈ ਜੀ ਅਤੇ ਖੇਤੀਬਾੜੀ ਦਾ ਕੰਮ ਕਰਦਾ ਜੀ ਮੈਂ ਨਾਲ।
ਕਿੰਨੇ ਵਜੇ ਨੂੰ ਇਹ ਘਟਨਾ ਵਾਪਰੀ ਔਰ ਤੁਸੀਂ ਪਰਿਵਾਰ ਕਿੱਥੇ ਸੀ ਔਰ ਕਿਸ ਤਰੀਕੇ ਦੇ ਨਾਲ ਘਟਨਾ ਹੋਈ ਸਾਰੀ?
ਕਿੰਨੇ ਚਿਰ ਚ?
ਅਸੀਂ ਸ਼ੋਪ ਤੋਂ ਜਦੋਂ ਘਰ ਵਾਪਸ ਜਾ ਰਹੇ ਸੀਗੇ ਜੀ, ਘਰ ਦੇ ਜਿੱਦਾਂ ਹੀ ਅਸੀਂ ਜਾ ਕੇ ਲੋਕ ਖੋਲ੍ਹਦੇ ਹਾਂ ਜੀ, ਸਾਰੇ ਘਰ ਦੀ ਤੋੜ ਫੋੜ ਕੀਤੀ ਵੀ ਸੀਗੀ। ਲੋਕਰ ਵੀ ਗਾਇਬ ਸੀਗਾ ਜਿਹਦੇ ਵਿੱਚ ਕੈਸ਼ ਅਤੇ ਗੋਲਡ ਸੀਗਾ ਜੀ ਅਤੇ ਉਹ ਤੁਰੰਤ ਹੀ ਅਸੀਂ ਪੁਲਿਸ ਪਾਰਟੀ ਨੂੰ ਇਤਲਾਹ ਕੀਤੀ ਜੀ। ਸਾਡੇ ਕੋਲੇ 20 ਮਿੰਟਾਂ ਦੇ ਵਿੱਚ 25 'ਚ ਪੁਲਿਸ ਪਾਰਟੀ ਪਹੁੰਚ ਗਈ, SHO ਸਾਹਿਬ ਪਹੁੰਚ ਗਏ, ਡਿਪਟੀ ਸਾਹਿਬ ਪਹੁੰਚ ਗਏ, SP ਸਾਹਿਬ ਪਹੁੰਚ ਗਏ। ਨਾਲ ਦੀ ਨਾਲ ਤੁਰੰਤ ਮੌਕੇ 'ਤੇ ਕਾਰਵਾਈ ਕਰਕੇ ਮੌਕੇ 'ਤੇ ਬੰਦੇ ਨੂੰ ਸਪੁਰਦ ਕਰਕੇ ਸਾਡੇ ਸਮਾਨ ਦੀ ਰਿਕਵਰੀ ਕਰਵਾਈ ਜੀ। ਮੈਂ ਧੰਨਵਾਦ ਕਰਦਾ ਫਰੀਦਕੋਟ ਪੁਲਿਸ ਦਾ ਅਤੇ ਤਹਿ ਦਿਲੋਂ ਧੰਨਵਾਦ ਹੈ ਜੀ।
ਹੁਣ ਹਜੇ ਵੀ ਕਈ ਵਾਰ ਇਹ ਲੋਕ ਕਹਿ ਰਹੇ ਆ ਕਿ ਪੁਲਿਸ ਮੌਕੇ ਤੇ ਨਹੀਂ ਪਹੁੰਚਦੀ ਗੀ, ਹੱਲ ਨਹੀਂ ਕਰਦੀ ਗੀ। ਤੁਸੀਂ ਇਹ ਸੁਨੇਹਾ ਉਹ ਲੋਕਾਂ ਨੂੰ ਕੀ ਦੇਣਾ ਚਾਹੋਗੇ?
ਮੇਰੇ ਵਾਸਤੇ ਜੀ ਪੁਲਿਸ ਹਰ ਇੱਕ ਵਾਸਤੇ ਰੱਬ ਬਣ ਕੇ ਆਈ ਆ ਜੀ। ਇਹ ਇੱਕ ਸਿਰਫ ਅਫਵਾਹ ਹੁੰਦੀਆਂ। ਪੰਜਾਬ ਪੁਲਿਸ ਆਪਣੇ ਲਈ ਬਣੀ ਆ, ਆਪਣੀ ਸਹਾਇਤਾ ਲਈ ਬਣੀ ਆ ਅਤੇ ਮੈਂ ਉਹਦੀ ਜਿਉਂਦੀ ਜਾਗਦੀ ਉਦਾਹਰਨ ਆ।
ਤੁਸੀਂ ਮੰਨੋ 20-25 ਮਿੰਟ, 30 ਮਿੰਟ ਦੇ ਵਿੱਚ, 2 ਘੰਟਿਆਂ ਦੇ ਵਿੱਚ ਬੰਦਾ ਰਿਕਵਰ ਕਰਕੇ ਸਾਰਾ ਸਮਾਨ ਮੈਨੂੰ ਸਪੁਰਦ ਕਰ।
ਯਾਨੀ ਕਿ ਮੰਨਦੇ ਹੋ ਤੁਹਾਡੀ ਜਿਹੜੀ ਮਿਹਨਤ ਮਜ਼ਦੂਰੀ ਦਾ ਜੋ ਵੀ ਬੈਨੀਫਿਟ ਮਿਲੂਗਾ, ਉਹ ਤੁਹਾਨੂੰ ਜਲਦੀ ਮਿਲ ਜੂਗਾ?
ਬਿਲਕੁਲ ਬਿਲਕੁਲ ਜੀ। ਮੈਂ ਪੰਜਾਬ ਪੁਲਿਸ, ਫਰੀਦਕੋਟ ਪੁਲਿਸ ਦਾ ਖਾਸ ਤੌਰ 'ਤੇ ਧੰਨਵਾਦ ਕਰਦਾ। ਸਾਡੇ SHO ਸਾਹਿਬ ਆ ਜੀ, ਇੰਚਾਰਜ ਸਾਹਿਬ ਆ, ਡਿਪਟੀ ਸਾਹਿਬ ਆ, SP ਸਾਹਿਬ ਆ, ਬਹੁਤ ਬਹੁਤ SSP madam ਆ ਜੀ, ਬਹੁਤ ਧੰਨਵਾਦ। ਅਤੇ ਇਹਨਾਂ ਬੰਦਿਆਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਜੀ, ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਹਰਕਤਾਂ ਵਾਰਦਾਤਾਂ ਨਾ ਕਰਨ। ਹਰ ਇੱਕ ਦੀ ਹੱਕ ਹਲਾਲ ਦੀ ਕਮਾਈ ਹੁੰਦੀ ਆ ਜੀ। ਅਤੇ ਧੰਨਵਾਦ।
ਇਹ ਬੰਦੇ ਨੂੰ ਤੁਸੀਂ ਜਾਣਦੇ ਸੀ?
ਨਹੀਂ ਜੀ, ਬਹੁਤ ਘੱਟ। ਮੈਂ ਤਾਂ ਇਹ ਬੰਦੇ ਨੂੰ ਦੇਖਿਆ ਹੀ ਪਹਿਲੀ ਵਾਰੀ ਆ ਜੀ, ਅਤੇ ਆਪਾਂ ਇਹਦੇ ਨਾਲ ਕੋਈ ਜਾਣਕਾਰੀ ਨਹੀਂ।
ਤੁਹਾਡੇ ਪਿੰਡ ਦਾ ਹੀ ਬੰਦਾ ਹੈ?
ਇਹ ਨਾਲ ਦੇ ਪਿੰਡ ਦਾ ਜੀ, ਪੱਖੀ ਖੁਰਦ ਦਾ ਬੰਦਾ ਜੀ ਇਹ। ਇਹਨੇ ਪਹਿਲਾਂ ਵੀ ਕਾਫੀ ਵਾਰਦਾਤਾਂ ਕੀਤੀਆਂ ਅਤੇ ਚਲੋ ਨੱਥ ਨਹੀਂ ਪਈ ਗੀ ਇਹਨੂੰ, ਪਰ ਮੈਂ ਇਸ ਵਾਰੀ ਇਹ ਬੇਨਤੀ ਕਰੂੰਗਾ ਇਹ ਚੋਰ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਤਾਂ ਅੱਗੇ ਤੋਂ ਇਹ ਵਾਰਦਾਤਾਂ ਨਾ ਹੋ ਸਕਣ, ਕਿਉਂਕਿ ਹਰ ਇੱਕ ਆਪਦੀ ਹੱਕ ਦੀ ਕਮਾਈ ਹੁੰਦੀ ਆ ਜੀ, ਅਤੇ ਇਹ ਚੋਰਾਂ ਲਈ ਨਹੀਂ ਗੀ। ਇਹ 'ਤੇ ਚੰਗੀ ਤਰ੍ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।